ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਖਰੜ 'ਚ ਬੇਖੌਫ ਝਪਟਮਾਰ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਦਿਖਾ ਦਿੰਦੇ ਹਾਂ। ਲੇਕਿਨ ਇਸ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਦਿਨ ਦਿਹਾੜੇ ਖਰੜ ਦੀ ਪੁਰਾਣੀ ਵਾਰਡ ਨੰਬਰ 11 ਗਲੀ ਵਿੱਚ ਅਚਾਨਕ ਦੋ ਝਪਟਮਾਰ ਘੁਸ ਆਉਂਦੇ ਨੇ ਤੇ ਉਸ ਤੋਂ ਬਾਅਦ ਮਹਿਲਾ ਦੀ ਪਿੱਛੋਂ ਹੀ ਰੈਕੀ ਕਰਦੇ ਹੋਏ ਸਾਫ਼ ਤੌਰ ਤੇ ਨਜ਼ਰ ਵੀ ਆਏ ਨੇ। ਤੇ ਇੱਕ ਔਰਤ ਆਪ ਸਕੂਲ 'ਚੋਂ ਆਪਣੇ ਬੱਚੇ ਨੂੰ ਲੈ ਕੇ ਹਲੇ ਗਲੀ 'ਚ ਖੜਦੀ ਹੀ ਹੈ ਤੇ ਉਸ ਤੋਂ ਬਾਅਦ ਅਚਾਨਕ ਇੱਕ ਮੋਟਰਸਾਈਕਲ ਸਵਾਰ, ਹੈਲਮਟ ਪਾਇਆ ਹੋਇਆ ਸੀਗਾ, ਉਸਨੇ ਮੋੜ ਕੱਟ ਕੇ ਆਪਣਾ ਬਾਈਕ ਖੜਾ ਕੀਤਾ ਤੇ ਦੂਸਰਾ ਜਿਹੜਾ ਨੌਜਵਾਨ ਹੈ ਪਿੱਛੇ ਬੈਠਾ ਸੀ ਬਾਈਕ ਦੇ, ਉਹ ਉਤਰਿਆ ਤੇ ਅਚਾਨਕ ਮਹਿਲਾ ਦੀ ਚੇਨ ਖੋਹਣ ਦੀ ਉਹਨੇ ਕੋਸ਼ਿਸ਼ ਕੀਤੀ, ਲੇਕਿਨ ਗਨੀਮਤ ਰਹੀ ਕਿ ਚੁੰਨੀ ਵਿਚਕਾਰ ਗਲੇ 'ਚ ਫਸਣ ਦੇ ਕਾਰਨ ਉਹ ਚੈਨ ਨਹੀਂ ਲੈ ਜਾ ਪਾਇਆ। ਲੇਕਿਨ ਇਹ ਬੇਖੌਫ ਤਸਵੀਰਾਂ ਖਰੜ ਤੋਂ ਸਾਹਮਣੇ ਆਈਆਂ, ਜਿਹੜੀ ਕਿ ਵਾਰਡ ਨੰਬਰ 11 ਦੀ ਗਲੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ CCTV ਕੈਮਰੇ ਦੀ ਫੁਟੇਜ। ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬੇਖੌਫ ਝਪਟਮਾਰ ਖਰੜ 'ਚ ਲਗਾਤਾਰ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤੇ ਲੋਕਾਂ ਵੱਲੋਂ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਗਲੀ 'ਚ ਕਈ ਤਰ੍ਹਾਂ ਪਹਿਲਾਂ ਵੀ ਸਨੈਚਿੰਗ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਖਰੜ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਖਰੜ 'ਚ ਬੇਖੌਫ ਝਪਟਮਾਰ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਦਿਖਾ ਦਿੰਦੇ ਹਾਂ। ਲੇਕਿਨ ਇਸ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਦਿਨ ਦਿਹਾੜੇ ਖਰੜ ਦੀ ਪੁਰਾਣੀ ਵਾਰਡ ਨੰਬਰ 11 ਗਲੀ ਵਿੱਚ ਅਚਾਨਕ ਦੋ ਝਪਟਮਾਰ ਘੁਸ ਆਉਂਦੇ ਨੇ ਤੇ ਉਸ ਤੋਂ ਬਾਅਦ ਮਹਿਲਾ ਦੀ ਪਿੱਛੋਂ ਹੀ ਰੈਕੀ ਕਰਦੇ ਹੋਏ ਸਾਫ਼ ਤੌਰ ਤੇ ਨਜ਼ਰ ਵੀ ਆਏ ਨੇ। ਤੇ ਇੱਕ ਔਰਤ ਆਪ ਸਕੂਲ 'ਚੋਂ ਆਪਣੇ ਬੱਚੇ ਨੂੰ ਲੈ ਕੇ ਹਲੇ ਗਲੀ 'ਚ ਖੜਦੀ ਹੀ ਹੈ ਤੇ ਉਸ ਤੋਂ ਬਾਅਦ ਅਚਾਨਕ ਇੱਕ ਮੋਟਰਸਾਈਕਲ ਸਵਾਰ, ਹੈਲਮਟ ਪਾਇਆ ਹੋਇਆ ਸੀਗਾ, ਉਸਨੇ ਮੋੜ ਕੱਟ ਕੇ ਆਪਣਾ ਬਾਈਕ ਖੜਾ ਕੀਤਾ ਤੇ ਦੂਸਰਾ ਜਿਹੜਾ ਨੌਜਵਾਨ ਹੈ ਪਿੱਛੇ ਬੈਠਾ ਸੀ ਬਾਈਕ ਦੇ, ਉਹ ਉਤਰਿਆ ਤੇ ਅਚਾਨਕ ਮਹਿਲਾ ਦੀ ਚੇਨ ਖੋਹਣ ਦੀ ਉਹਨੇ ਕੋਸ਼ਿਸ਼ ਕੀਤੀ, ਲੇਕਿਨ ਗਨੀਮਤ ਰਹੀ ਕਿ ਚੁੰਨੀ ਵਿਚਕਾਰ ਗਲੇ 'ਚ ਫਸਣ ਦੇ ਕਾਰਨ ਉਹ ਚੈਨ ਨਹੀਂ ਲੈ ਜਾ ਪਾਇਆ। ਲੇਕਿਨ ਇਹ ਬੇਖੌਫ ਤਸਵੀਰਾਂ ਖਰੜ ਤੋਂ ਸਾਹਮਣੇ ਆਈਆਂ, ਜਿਹੜੀ ਕਿ ਵਾਰਡ ਨੰਬਰ 11 ਦੀ ਗਲੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ CCTV ਕੈਮਰੇ ਦੀ ਫੁਟੇਜ। ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬੇਖੌਫ ਝਪਟਮਾਰ ਖਰੜ 'ਚ ਲਗਾਤਾਰ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤੇ ਲੋਕਾਂ ਵੱਲੋਂ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਗਲੀ 'ਚ ਕਈ ਤਰ੍ਹਾਂ ਪਹਿਲਾਂ ਵੀ ਸਨੈਚਿੰਗ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਖਰੜ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਖਰੜ 'ਚ ਬੇਖੌਫ ਝਪਟਮਾਰ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਦਿਖਾ ਦਿੰਦੇ ਹਾਂ। ਲੇਕਿਨ ਇਸ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਦਿਨ ਦਿਹਾੜੇ ਖਰੜ ਦੀ ਪੁਰਾਣੀ ਵਾਰਡ ਨੰਬਰ 11 ਗਲੀ ਵਿੱਚ ਅਚਾਨਕ ਦੋ ਝਪਟਮਾਰ ਘੁਸ ਆਉਂਦੇ ਨੇ ਤੇ ਉਸ ਤੋਂ ਬਾਅਦ ਮਹਿਲਾ ਦੀ ਪਿੱਛੋਂ ਹੀ ਰੈਕੀ ਕਰਦੇ ਹੋਏ ਸਾਫ਼ ਤੌਰ ਤੇ ਨਜ਼ਰ ਵੀ ਆਏ ਨੇ। ਤੇ ਇੱਕ ਔਰਤ ਆਪ ਸਕੂਲ 'ਚੋਂ ਆਪਣੇ ਬੱਚੇ ਨੂੰ ਲੈ ਕੇ ਹਲੇ ਗਲੀ 'ਚ ਖੜਦੀ ਹੀ ਹੈ ਤੇ ਉਸ ਤੋਂ ਬਾਅਦ ਅਚਾਨਕ ਇੱਕ ਮੋਟਰਸਾਈਕਲ ਸਵਾਰ, ਹੈਲਮਟ ਪਾਇਆ ਹੋਇਆ ਸੀਗਾ, ਉਸਨੇ ਮੋੜ ਕੱਟ ਕੇ ਆਪਣਾ ਬਾਈਕ ਖੜਾ ਕੀਤਾ ਤੇ ਦੂਸਰਾ ਜਿਹੜਾ ਨੌਜਵਾਨ ਹੈ ਪਿੱਛੇ ਬੈਠਾ ਸੀ ਬਾਈਕ ਦੇ, ਉਹ ਉਤਰਿਆ ਤੇ ਅਚਾਨਕ ਮਹਿਲਾ ਦੀ ਚੇਨ ਖੋਹਣ ਦੀ ਉਹਨੇ ਕੋਸ਼ਿਸ਼ ਕੀਤੀ, ਲੇਕਿਨ ਗਨੀਮਤ ਰਹੀ ਕਿ ਚੁੰਨੀ ਵਿਚਕਾਰ ਗਲੇ 'ਚ ਫਸਣ ਦੇ ਕਾਰਨ ਉਹ ਚੈਨ ਨਹੀਂ ਲੈ ਜਾ ਪਾਇਆ। ਲੇਕਿਨ ਇਹ ਬੇਖੌਫ ਤਸਵੀਰਾਂ ਖਰੜ ਤੋਂ ਸਾਹਮਣੇ ਆਈਆਂ, ਜਿਹੜੀ ਕਿ ਵਾਰਡ ਨੰਬਰ 11 ਦੀ ਗਲੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ CCTV ਕੈਮਰੇ ਦੀ ਫੁਟੇਜ। ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬੇਖੌਫ ਝਪਟਮਾਰ ਖਰੜ 'ਚ ਲਗਾਤਾਰ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤੇ ਲੋਕਾਂ ਵੱਲੋਂ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਗਲੀ 'ਚ ਕਈ ਤਰ੍ਹਾਂ ਪਹਿਲਾਂ ਵੀ ਸਨੈਚਿੰਗ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਖਰੜ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਖਰੜ 'ਚ ਬੇਖੌਫ ਝਪਟਮਾਰ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਦਿਖਾ ਦਿੰਦੇ ਹਾਂ। ਲੇਕਿਨ ਇਸ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਦਿਨ ਦਿਹਾੜੇ ਖਰੜ ਦੀ ਪੁਰਾਣੀ ਵਾਰਡ ਨੰਬਰ 11 ਗਲੀ ਵਿੱਚ ਅਚਾਨਕ ਦੋ ਝਪਟਮਾਰ ਘੁਸ ਆਉਂਦੇ ਨੇ ਤੇ ਉਸ ਤੋਂ ਬਾਅਦ ਮਹਿਲਾ ਦੀ ਪਿੱਛੋਂ ਹੀ ਰੈਕੀ ਕਰਦੇ ਹੋਏ ਸਾਫ਼ ਤੌਰ ਤੇ ਨਜ਼ਰ ਵੀ ਆਏ ਨੇ। ਤੇ ਇੱਕ ਔਰਤ ਆਪ ਸਕੂਲ 'ਚੋਂ ਆਪਣੇ ਬੱਚੇ ਨੂੰ ਲੈ ਕੇ ਹਲੇ ਗਲੀ 'ਚ ਖੜਦੀ ਹੀ ਹੈ ਤੇ ਉਸ ਤੋਂ ਬਾਅਦ ਅਚਾਨਕ ਇੱਕ ਮੋਟਰਸਾਈਕਲ ਸਵਾਰ, ਹੈਲਮਟ ਪਾਇਆ ਹੋਇਆ ਸੀਗਾ, ਉਸਨੇ ਮੋੜ ਕੱਟ ਕੇ ਆਪਣਾ ਬਾਈਕ ਖੜਾ ਕੀਤਾ ਤੇ ਦੂਸਰਾ ਜਿਹੜਾ ਨੌਜਵਾਨ ਹੈ ਪਿੱਛੇ ਬੈਠਾ ਸੀ ਬਾਈਕ ਦੇ, ਉਹ ਉਤਰਿਆ ਤੇ ਅਚਾਨਕ ਮਹਿਲਾ ਦੀ ਚੇਨ ਖੋਹਣ ਦੀ ਉਹਨੇ ਕੋਸ਼ਿਸ਼ ਕੀਤੀ, ਲੇਕਿਨ ਗਨੀਮਤ ਰਹੀ ਕਿ ਚੁੰਨੀ ਵਿਚਕਾਰ ਗਲੇ 'ਚ ਫਸਣ ਦੇ ਕਾਰਨ ਉਹ ਚੈਨ ਨਹੀਂ ਲੈ ਜਾ ਪਾਇਆ। ਲੇਕਿਨ ਇਹ ਬੇਖੌਫ ਤਸਵੀਰਾਂ ਖਰੜ ਤੋਂ ਸਾਹਮਣੇ ਆਈਆਂ, ਜਿਹੜੀ ਕਿ ਵਾਰਡ ਨੰਬਰ 11 ਦੀ ਗਲੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ CCTV ਕੈਮਰੇ ਦੀ ਫੁਟੇਜ।
ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬੇਖੌਫ ਝਪਟਮਾਰ ਖਰੜ 'ਚ ਲਗਾਤਾਰ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤੇ ਲੋਕਾਂ ਵੱਲੋਂ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਗਲੀ 'ਚ ਕਈ ਤਰ੍ਹਾਂ ਪਹਿਲਾਂ ਵੀ ਸਨੈਚਿੰਗ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਖਰੜ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।